ਫਗਵਾੜਾ ਦੇ ਜਮਾਲਪੁਰ ਦੇ ਨਜ਼ਦੀਕ ਸਵੇਰੇ ਪੰਜਾਬ ਰੋਡਵੇਜ਼ ਦੀ ਬੱਸ ਦਾ ਸੜਕ ਉੱਤੇ ਖੜੀ ਖਰਾਬ ਗੱਡੀ ਦੇ ਨਾਲ ਹਾਦਸਾ ਵਾਪਰਦਾ ਹੈ। ਟੱਕਰ ਹੁੰਦੀ ਹੈ ਤੇ ਟੱਕਰ ਇੰਨੀ ਜ਼ਬਰਦਸਤ ਸੀ ਕਿ ਬੱਸ ਪੂਰੇ ਤਰੀਕੇ ਦੇ ਨਾਲ ਨੁਕਸਾਨੀ ਗਈ, ਜਦਕਿ ਸਵਾਰੀਆਂ ਤੇ ਡਰਾਈਵਰ ਜਿਨ੍ਹਾਂ ਨੂੰ ਕਾਫੀ ਸੱਟਾਂ ਆਈਆਂ ਨੇ। ਰਾਹਗੀਰਾਂ ਨੇ ਦੱਸਿਆ ਕਿ ਇਹ ਗੱਡੀ ਜੋ ਕਿ ਸਬਜ਼ੀਆਂ ਲੈ ਕੇ ਜਾ ਰਹੀ ਸੀ, ਉਸ ਦਾ ਟਾਇਰ ਰਾਹ ਦੇ ਵਿੱਚ ਖੁੱਲਦਾ ਹੈ ਤੇ ਗੱਡੀ ਸੜਕ ਦੇ ਵਿਚਕਾਰ ਰੁਕ ਜਾਂਦੀ ਹੈ। ਇਸ ਦੌਰਾਨ ਪਿੱਛੇ ਤੋਂ ਆ ਰਹੀ ਤੇਜ਼ ਰਫ਼ਤਾਰ ਰੋਡਵੇਜ਼ ਬੱਸ ਅਚਾਨਕ ਉਸ ਦੇ ਵਿੱਚ ਟਕਰਾ ਗਈ ਹੈ। ਦਰਦਨਾਕ ਹਾਦਸਾ ਵਾਪਰਿਆ। ਦਰਅਸਲ ਬੱਸ ਡਰਾਈਵਰ ਨੇ ਦੱਸਿਆ ਹੈ ਕਿ ਉਹ ਲੁਧਿਆਣੇ ਤੋਂ ਜਲੰਧਰ ਜਾ ਰਹੇ ਸਨ ਕਿ ਅਚਾਨਕ ਹੀ ਅੱਗੇ ਜਾ ਰਹੀ ਇੱਕ ਹੋਰ ਕਾਰ ਨੇ ਬ੍ਰੇਕ ਲਗਾਈ ਹੈ। ਬੱਸ ਦਾ ਸੰਤੁਲਨ ਵਿਗੜਿਆ ਹੈ ਤੇ ਟੱਕਰ ਹੋਈ ਹੈ, ਜਿਸ ਦੇ ਵਿੱਚ ਕਈ ਸਵਾਰੀਆਂ ਵੀ ਜ਼ਖਮੀ ਹੁੰਦੀਆਂ ਨੇ, ਜਿਨ੍ਹਾਂ ਨੂੰ ਹਸਪਤਾਲ ਪਹੁੰਚਾਇਆ ਗਿਆ। ਹਾਦਸੇ ਦੀ ਜਾਣਕਾਰੀ ਮਿਲਦੇ ਹੀ ਸਥਾਨਕ ਲੋਕ ਇਕੱਠੇ ਹੁੰਦੇ ਨੇ ਤੇ ਜ਼ਖਮੀਆਂ ਦੀ ਮਦਦ ਦੇ ਲਈ ਅੱਗੇ ਆਏ ਨੇ। ਉਧਰ ਪੁਲਿਸ ਨੇ ਵੀ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਫਗਵਾੜਾ ਨਿਊਜ਼ ਦੇ ਲਈ ਕੈਮਰਾਮੈਨ ਯਸ਼ ਸ਼ਰਮਾ ਦੇ ਨਾਲ ਸ਼ਰਨਜੀਤ ਸਿੰਘ ਸੋਨੀ ਦੀ ਰਿਪੋਰਟ।
ਆਪਣਾ
ਮੇਰਾ ਨਾਂ ਜੀ ਬੱਗਾ ਜੀ।
ਹਾਂਜੀ ਸਰ, ਇੱਕ ਜਿਹੜਾ ਬੱਸ ਦਾ ਐਕਸੀਡੈਂਟ ਹੋਇਆ, ਕਿੱਦਾਂ ਹੋਇਆ, ਕੀ ਇਹਦਾ ਮਤਲਬ ਕਿ ਜਾਣਕਾਰੀ ਦਿਓ।
ਭਾਜੀ, ਇਹ ਸਵੇਰੇ ਪਹਿਲਾਂ ਇੱਕ ਗੱਡੀ ਆਈ ਜੀ, ਸ਼ਿਮਲਾ ਮਿਰਚ ਸਬਜ਼ੀ ਦੀ ਭਰੀ ਹੋਈ ਸੀ। ਇਹ ਜਲੰਧਰ ਜਾ ਰਹੀ ਸੀ ਜੀ। ਇਹਦਾ ਟਾਇਰ ਖੁੱਲ ਗਿਆ ਜੀ, ਇਹ ਵਿੱਚ ਸੜਕ ਦੇ ਜੀ ਉੱਥੇ ਰੁਕ ਗਈ। ਪਿੱਛੋਂ ਜੀ ਇੱਕ ਗੱਡੀ ਬਲੈਰੋ ਆਈ ਹੈ ਜੀ, ਉਹ ਉਹਨੂੰ ਕੰਟਰੋਲ ਕਰਦਿਆਂ ਕਰਦਿਆਂ ਜੀ ਪਿੱਛੋਂ ਬੱਸ ਵਾਲੇ ਨੇ ਜੀ ਬਹੁਤ ਸਪੀਡ ਨਾਲ ਮਾਰੀ ਜੀ।
ਤੇ ਸਵਾਰੀਆਂ ਕਿੰਨੀਆਂ ਕੁ ਸੀ, ਪਤਾ ਕੁਛ?
ਬੱਸ 'ਚ ਸਵਾਰੀਆਂ ਬਹੁਤ ਸੀਗੀਆਂ ਜੀ, ਉਹਨਾਂ ਦੇ ਸੱਟਾਂ ਲੱਗੀਆਂ ਹੋਈਆਂ ਹੈ ਜੀ।
ਕਿੰਨੀਆਂ ਕੁ ਸੱਟਾਂ ਲੱਗੀਆਂ, ਕਿੰਨੇ ਕੁ ਸਵਾਰੀਆਂ?
ਸੱਟਾਂ ਜੀ ਬਹੁਤਾ ਬਚਾਅ ਹੈਗਾ ਆ ਜੀ, ਠੀਕ ਹੈ ਨਾ। ਬਾਕੀ ਦਵਾਈ ਦੂਈ ਲੈ ਕੇ ਮੈਂ ਨਿਕਲ ਗਿਆ।
ਤੇ ਹੋਇਆ ਕਿੱਦਾਂ ਐਕਸੀਡੈਂਟ, ਕੁਛ ਪਤਾ?
ਹੋਇਆ ਜੀ, ਇਹ ਬਲੈਰੋ ਆ ਰਹੀ ਇੱਧਰ ਰਾਜਸਥਾਨ ਵੱਲੋਂ ਆਈ ਸਬਜ਼ੀ ਦੀ ਭਰੀ ਜੀ, ਉਹਦਾ ਜੀ ਰਿਮ ਖੁੱਲ ਗਿਆ ਜੀ, ਚੱਕਾ ਚੱਕਾ ਖੁੱਲ੍ਹ ਗਿਆ, ਗੱਡੀ ਜੀ ਗੱਭੇ ਹੀ ਰੁਕ ਗਈ ਆ। ਪਿੱਛੋਂ ਗੱਡੀ ਆਈ, ਅ, ਬੱਸ ਵਾਲੇ ਦੀ ਓਵਰ ਸਪੀਡ ਸੀਗੀ।
ਬੱਸ ਵਾਲੇ ਦੀ ਓਵਰ ਸਪੀਡ।
ਜਿਹੜੀ ਬਲੈਰੋ ਸੀ ਉਹ ਰੋਕਦਿਆਂ ਰੋਕਦਿਆਂ ਜੀ ਪਿੱਛੋਂ ਬੱਸ ਵਾਲੇ ਨੇ ਬਹੁਤ ਸਪੀਡ ਤੇ ਮਾਰੀ ਆ ਜੀ।
ਤੇ ਸਵਾਰੀਆਂ ਇੱਥੇ ਹੀ ਹੈ ਜਾਂ ਕਿੱਦਾਂ ਭੇਜ ਭੂਜ ਦਿੱਤੀਆਂ?
ਸਵਾਰੀਆਂ ਜੀ ਚਲੇ ਗਈਆਂ ਜੀ ਕੋਈ ਹਸਪੀਟਲ, ਕੋਈ ਮਾੜਾ ਅੱਗੇ ਪਿੱਛੋਂ ਲੋਕਲ ਡਾਕਟਰ ਤੋਂ ਦਵਾਈਆਂ ਲੈ ਕੇ ਨਿਕਲ ਗਏ।
ਤੇ ਪਤਾ ਲੱਗਾ ਜੀ ਕਿੱਥੋਂ ਕਿੱਥੇ ਜਾ ਰਹੀ ਸੀ ਬੱਸ?
ਬੱਸ ਜੀ ਇਹ ਜਲੰਧਰ ਜਾ ਰਹੀ ਸੀਗੀ, ਆਈ ਲੁਧਿਆਣੇ ਵੱਲੋਂ ਹੈ ਜੀ।
ਆਈ ਕਿੱਧਰੋਂ ਸੀਗੀ? ਹਾਂਜੀ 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 ਮੈਡਮ, ਕਿੱਥੋਂ ਕਿੱਥੇ ਚੜ੍ਹ ਰਹੇ ਸੀ ਤੁਸੀਂ ਕਿੱਥੇ?
ਪੁਨੀਤ। ਪੁਨੀਤ ਪੁਨੀਤ। ਲੁਧਿਆਣੇ ਤੋਂ।
ਹਾਂਜੀ, ਇੱਧਰ ਦੇਖਣਾ ਮੈਡਮ।
ਲੁਧਿਆਣੇ ਤੋਂ।
ਲੁਧਿਆਣੇ ਤੋਂ ਕਿੱਥੇ ਜਾਣਾ ਸੀਗਾ ਜੀ?
ਅੰਮ੍ਰਿਤਸਰ।
ਹਾਂਜੀ, ਇਹ ਹੋਇਆ ਕਿੱਦਾਂ ਐਕਸੀਡੈਂਟ ਮੈਡਮ?
ਅੰਮ੍ਰਿਤਸਰ। ਪਤਾ ਨਹੀਂ, ਉਹਨਾਂ ਨੂੰ ਸ਼ਾਇਦ ਅੱਗੋਂ ਦਿਖਿਆ ਨਹੀਂ।
ਹਾਂਜੀ, ਹੋਇਆ ਕਿੱਦਾਂ ਜੀ?
ਟਰੱਕ 'ਚ ਵੱਜਾ। ਪਤਾ ਨਹੀਂ ਉਹਨਾਂ ਨੂੰ।
ਕਿਸ ਚੀਜ਼ ਨਾਲ ਹੋਇਆ?
ਬੱਸ ਨਾਲ, ਟਰੱਕ 'ਚ ਵੱਜੀ ਆ ਬੱਸ।
ਅਹ ਸਵਾਰੀਆਂ ਠੀਕ ਆ ਜੀ ਤਕਰੀਬਨ?
ਹਾਂਜੀ ਹਾਂਜੀ।
ਤੁਹਾਡੇ ਜ਼ਿਆਦਾ ਤਾਂ ਨਹੀਂ ਸੱਟ ਲੱਗੀ ਜੀ?
ਹਾਂਜੀ, ਨਹੀਂ ਨਹੀਂ ਨਹੀਂ।
ਹਾਂਜੀ ਹਾਂਜੀ
ਪੈਰ ਤੇ ਲੱਗੀ ਮੇਰੇ।
ਆਂਟੀ।
ਹਾਂਜੀ।
ਕਿੱਥੋਂ ਕਿੱਥੇ ਜਾ ਰਹੇ ਸੀ ਤੁਸੀਂ?
ਜਲੰਧਰ ਜਾ ਰਹੀ ਸੀ।
ਹਾਂਜੀ।
ਜਲੰਧਰ ਚੱਲੀ ਸੀਗੀ ਵੀਰੇ।
ਕਿੱਥੋਂ ਕਿੱਥੋਂ ਚੜ੍ਹੇ ਸੀਗੇ?
ਲੁਧਿਆਣਿਓਂ।
ਲੁਧਿਆਣੇ ਜਲੰਧਰ ਜਾਣਾ ਸੀਗਾ। ਤੇ ਹੋਇਆ ਕਿੱਦਾਂ ਐਕਸੀਡੈਂਟ, ਪਤਾ?
ਹਾਂਜੀ। ਪਤਾ ਨਹੀਂ ਵੀਰੇ, ਇੱਕਦਮ ਇੱਕਦਮ ਇੰਨੀ ਜ਼ੋਰ ਦੀ ਆਵਾਜ਼ ਆਈ, ਸਾਰੇ ਉੱਤੇ ਡਿੱਗੇ ਆ ਕੇ।
ਹਾਂਜੀ। ਹਾਂ, ਬੰਦੇ ਠੀਕ ਆ?
ਵੀਰੇ, ਕਾਫੀ ਇਹਦੇ ਲੱਗੀਆਂ ਸੱਟਾਂ।
ਤੁਸੀਂ ਜਲੰਧਰ ਜਾਣਾ ਸੀ?
ਹਾਂਜੀ।
ਕੀ ਨਾਂ ਆਪਣਾ?
ਮਨਜੀਤ ਕੌਰ ਵੀਰੇ, ਮਨਜੀਤ ਕੌਰ।
ਹੈਂ? ਮਨਜੀਤ।
ਸ਼ਰਨਪਾਲਾ।
ਹਾਂਜੀ ਸ਼ਰਮਵਾਲ ਜੀ, ਇੱਕ ਐਕਸੀਡੈਂਟ ਹੋਇਆ ਕਿੱਦਾਂ ਇਹ?
ਮੈਂ ਫਗਵਾੜੇ ਤੋਂ ਆਂਦਾ ਸੀ ਜੀ ਤੇ ਗੁਰਾਇਆ ਨੂੰ ਜਾਂਦਾ ਸੀ।
ਹੂੰ
ਪਹਿਲਾਂ ਉਹ ਗੱਡੀ ਖੜੀ ਸੀ, ਉਹਦਾ ਐਕਸੀਡੈਂਟ ਬੋਲਾ, ਟਾਇਰ ਪੈਂਚਰ ਹੋ ਗਿਆ, ਟਾਇਰ ਨਿਕਲ ਕੇ ਉੱਧਰ ਚਲ ਗਿਆ।
ਹਾਂਜੀ।
ਉਸ ਤੋਂ ਬਾਅਦ ਇਹ ਰਫਤਾਰ 'ਚ ਦਿੱਲੀ ਤੋਂ ਗੱਡੀ ਆਈ, ਮਗਰ ਬੱਸ ਸੀ ਆਪਣੀ ਪੰਜਾਬ ਰੋਡਵੇਜ਼, ਉਹਨਾਂ ਦੇ ਐਕਸਲ ਟੁੱਟ ਕੇ ਦੂਜੀ ਸਾਈਡ ਤੇ ਗਿਆ ਸੀ ਤੇ ਔਰ ਉਹਨੇ ਰਸਤੇ 'ਚ ਗੱਡੀ ਉਹਨੇ ਸਾਈਡ ਤੇ ਨਹੀਂ ਕੀਤੀ, ਇਸ ਕਰਕੇ ਐਕਸੀਡੈਂਟ ਜ਼ਬਰਦਸਤ ਹੋ ਗਿਆ।
ਹਾਂ। ਬੱਸ ਦੇ ਵਿੱਚ ਬੱਸ ਵਿੱਚ ਕਿੰਨੀਆਂ ਸਵਾਰੀਆਂ ਸੀ, ਕੁਛ ਪਤਾ?
ਬੱਸ ਇਹ ਪੂਰੀ ਫੁੱਲ ਸਵਾਰੀਆਂ ਸੀ, ਸਾਰਿਆਂ ਹੀ ਕਾਫੀ ਸੱਟਾਂ ਲੱਗੀਆਂ।
ਤੇ ਕਿੱਥੋਂ ਕਿੱਥੇ ਜਾ ਰਹੇ ਸੀ, ਕੁਛ ਪਤਾ?
ਇਹ ਇਹ ਲੁਧਿਆਣੇ ਤੋਂ ਜਲੰਧਰ ਜਾ ਰਹੀ ਸੀ।
ਲੁਧਿਆਣੇ ਤੋਂ ਜਲੰਧਰ ਜਾ ਰਹੇ ਸੀ।
ਹਾਂਜੀ।
ਤੇ ਕਿੰਨੀਆਂ ਕੁ ਸਵਾਰੀਆਂ ਦੇ ਸੱਟਾਂ ਚੋਟ ਲੱਗੀਆਂ?
ਸਵਾਰੀਆਂ ਲੱਗੀਆਂ, ਵੀਹ ਪੱਚੀ ਦੇ ਸੱਟਾਂ ਲੱਗ ਗਈਆਂ ਜੀ। ਉਹਨਾਂ ਨੂੰ ਇੱਥੇ ਜਮਾਲਪੁਰ ਡਾਕਟਰ ਦੇ ਹਸਪੀਟਲ ਵੀ ਪਹੁੰਚਾਇਆ।
ਤੇ ਸਾਰੇ ਠੀਕ ਠਾਕ ਆ ਬੰਦੇ ਸਾਰੇ?
ਨਹੀਂ, ਦੋ ਚਾਰ ਬੰਦੇ ਸੀਰੀਅਸ ਵਾ ਤੇ ਬਾਕੀ ਉਹਦਾ ਠੀਕ ਆ ਸਾਰੇ।
ਜਮਾਲਪੁਰ ਹਸਪੀਟਲ ਕਿੱਥੇ ਹੈਗਾ?
ਜਮਾਲਪੁਰ ਆਪਣੇ ਡਾਕਟਰ ਜੀ ਇੱਥੇ, ਉਹਨਾਂ ਕੋਲ ਪਹੁੰਚਾਇਆ, ਬਾਕੀ ਨਹੀਂ ਲੈ ਗਏ ਗੁਰਾਇਆ ਜਾਂ ਫਗਵਾੜੇ ਤੇ ਲੈ ਗਏ ਮਰੀਜ਼।
ਅੱਛਾ ਜੀ। ਉਹ ਹਾਂ, ਕਿੱਥੋਂ ਕਿੱਥੇ ਜਾ ਰਹੇ ਸੀਗੇ ਜੀ?
ਅਸੀਂ ਲੁਧਿਆਣੇ ਤੋਂ ਜਲੰਧਰ ਨੂੰ ਜਾ ਰਹੇ ਸੀ।
ਤੇ ਹੋਇਆ ਕਿੱਦਾਂ ਸਰ?
ਆ ਵੀਰ ਜੀ, ਮੂਹਰੇ ਕੈਂਟਰ ਖਰਾਬ ਸੀਗਾ, ਗੱਡੀ ਵਾਲੇ ਮੂਹਰੇ ਬ੍ਰੇਕ ਮਾਰੀ ਹੈ ਤੇ ਬ੍ਰੇਕ ਲੱਗਦੀ ਲੱਗਦੀ ਪੂਰੀ ਘੱਟੋ ਘੱਟ ਕਿੰਨੀ ਦੇਰ ਬ੍ਰੇਕ ਵੱਜੀ ਹੈ ਤੇ ਗੱਡੀ ਉਹਨੇ ਯਕਦਮ ਬ੍ਰੇਕ ਮਾਰੀ ਤੇ ਫਿਰ ਗੱਡੀ ਵਿੱਚ ਸਵਾਰੀ ਦਾ ਬਚਾਅ ਆ, ਥੋੜ੍ਹੀ ਮਾੜੀ ਮੋਟੀ ਸੱਟਾਂ ਲੱਗੀਆਂ, ਬਟ ਸਵਾਰੀ ਨੂੰ ਭੇਜ ਦਿੱਤਾ ਗਿਆ।
ਤੇ ਸਵਾਰੀਆਂ ਕਿੱਦਾਂ, ਠੀਕ ਹੈ ਜੀ? ਡਰਾਈਵਰ ਠੀਕ ਹੈ ਜੀ ਆਪਣਾ?
ਹਾਂਜੀ, ਡਰਾਈਵਰ ਨੂੰ ਸੱਟ ਗੋਡੇ ਤੇ ਲੱਗੀ ਗਈ ਹੈ ਤੇ ਬਾਕੀ ਬਚਾਅ ਦਾ ਥੋੜ੍ਹੀ।
ਹਾਂਜੀ। ਤੇ ਆਏ ਆਪਣਾ ਲੁਧਿਆਣੇ ਤੋਂ ਅੰਮ੍ਰਿਤਸਰ ਜਾਣਾ ਸੀ?
ਜਲੰਧਰ ਜਾਣਾ ਸੀਗਾ ਜੀ।
ਜਲੰਧਰ ਜਾਣਾ।
ਹਾਂਜੀ।
ਨਾਮ ਮੇਰਾ ਪ੍ਰਭਜਿੰਦਰ ਸਿੰਘ ਜੀ।
ਹਾਂਜੀ।
ਪ੍ਰਭਜਿੰਦਰ ਸਿੰਘ ਜੀ।
ਕਿਆ- ਕਿੱਥੋਂ ਕਿੱਥੇ ਜਾ ਰਹੇ ਸੀਗੇ ਸਰ?
ਲੁਧਿਆਣੇ ਤੋਂ ਜਲੰਧਰ ਜਾ ਰਹੇ ਜੀ।
ਤੇ ਗੱਡੀ ਕਿਹੜੀ ਆ ਆਪਣੀ?
ਪਨ ਬੱਸ ਹੈ, ਰੋਡਵੇਜ ਪਨ ਬੱਸ।
ਤੇ ਸਾਰੇ ਲੁਧਿਆਣੇ ਤੋਂ ਕਿੱਥੇ ਜਾਣਾ ਸੀ?
ਜਲੰਧਰ ਜੀ।
ਤੇ ਹੋਇਆ ਕਿੱਦਾਂ ਐਕਸੀਡੈਂਟ ਸਰ?
ਕੁਝ ਨਹੀਂ, ਅੱਗੇ ਗੱਡੀ ਖਰਾਬ ਖੜੀ ਆ, ਮਗਰ ਜੀਪ ਵਾਲੇ ਨੇ ਯਕਦਮ ਬ੍ਰੇਕ ਮਾਰਤੀ ਹੈ।
ਹਾਂਜੀ।
ਤੇ ਮੈਂ ਕਿਹਾ ਬ੍ਰੇਕ ਥੋੜੀ ਲੱਗੀ ਤੇ ਬਥੇਰੀ ਹੈ, ਦੇਖੋ ਕਿੰਨੀ ਲੱਗੀ ਬ੍ਰੇਕ।
ਹਾਂਜੀ ਸਰ, ਕਿੱਦਾਂ ਸਵਾਰੀਆਂ ਕਿੱਦਾਂ, ਠੀਕ ਆ ਸਾਰੀਆਂ?
ਪਰ ਉਹਨੇ ਮਾਰਤੀ ਆ ਯਕਦਮ ਬ੍ਰੇਕ। ਆਹ ਸਵਾਰੀਆਂ ਠੀਕ ਹੈ, ਮਾੜੀ ਮੋਟੀ ਲੱਗੀ।
ਹਾਂਜੀ। ਟੋਟਲ ਸਵਾਰੀਆਂ ਕਿੰਨੀਆਂ ਸੀ ਸਰ ਇਹਦੇ 'ਚ?
ਟੋਟਲ ਸਵਾਰੀਆਂ ਹੋਣੀਆਂ ਪੰਜਾਹ ਸੱਠ ਸਵਾਰੀਆਂ ਹੋਣੀਆਂ ਜੀ।
ਤੁਹਾਡੀ ਸਿਹਤ ਠੀਕ ਆ?
ਹਾਂਜੀ, ਠੀਕ ਹੈ।
ਸਾਰੇ ਠੀਕ ਆ ਸਵਾਰੀਆਂ?
ਹਾਂਜੀ ਹਾਂਜੀ ਹਾਂਜੀ।